ਹਾਏ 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 ਬੇਟਾ, ਮੈਂ ਆਵਾਂ ਖੜੋਲਾ, ਮੈਂ ਆਉਣਾ ਯਾਰ ਇਹ ਨਹੀਂ ਕਰ।
ਓਏ ਡੇਢ ਮਿੰਟੋ ਮਿੰਟ ਬੰਦ ਜਾ ਪਿੰਦਰਾ, ਇਹਦਾ ਨਹੀਂ ਬਸ ਦੀ ਗੱਲ।
ਆ ਕਿਸੇ ਨੇ ਧਾਤੂ ਦੀ ਬਣੀ ਗਊ ਤੇ ਉਹਦਾ ਬੱਚਾ ਭੇਂਟਾ ਕੀਤਾ ਗੁਰਦੁਆਰਾ ਸਾਹਿਬ। ਤੁਹਾਨੂੰ ਦਰਸ਼ਨ ਕਰਾ ਰਹੇ ਹਾਂ। ਬਾਬਾ ਪਾਲਾ ਸਿੰਘ ਜੀ ਗਊਆਂ ਵਾਲਿਆਂ ਦੀ ਯਾਦ ਦੇ ਵਿੱਚ ਬਣਿਆ ਜਿਹੜਾ ਗੁਰਦੁਆਰਾ ਸਾਹਿਬ, ਉੱਥੇ ਅੱਜ ਅਸੀਂ ਪਿੰਡ ਖਲਹਿਰਾ ਦੀ ਸੰਗਤ ਵੱਲੋਂ ਪੱਠਿਆਂ ਦੀ ਸੇਵਾ ਲੈ ਕੇ ਗਏ ਹਾਂ ਤੇ ਉੱਥੇ ਦਾ ਸਾਰਾ ਮਾਹੌਲ ਤੇ ਗਊਆਂ ਦੀ ਜੋ ਸੇਵਾ ਹੁੰਦੀ ਹੈ, ਉਹ ਸਾਰਾ ਕੁਝ ਤੁਹਾਨੂੰ ਇਹਦੇ ਵਿੱਚ ਵਿਖਾਵਾਂਗੇ। ਬਾਬਾ ਬਕਾਲਾ ਰਈਆ ਨੇੜੇ।
ਠੀਕ ਆ ਜੀ।
ਜਾਣਦੇ ਵੀ
ਮੈਂ ਨਾ ਦਸ ਮਿੰਟ ਪਹਿਲਾਂ ਲੰਗਰ ਛਕ ਲੈਂਦੇ, ਕੀ ਖਿਆਲ ਆ? ਫੇਰ ਲਾ ਲੈਂਦੇ, ਦੋ ਮਿੰਟ ਲੱਗਣੇ।
ਨਹੀਂ, ਲਾ ਕੇ ਖਾਂਦੇ ਆ ਯਾਰ, ਲਾ ਕੇ ਖਾਂਦੇ ਆ।
ਨਹੀਂ, ਮੈਨੂੰ ਭੁੱਖ ਲੱਗੀ ਬਹੁਤ ਜ਼ਿਆਦਾ, ਮੈਂ ਖਾਧਾ ਹੀ ਨਹੀਂ ਸਵੇਰ ਦਾ।
ਤੈਨੂੰ ਜ਼ਿਆਦੀ ਭੁੱਖ ਲੱਗ ਗਈ ਅੱਧੇ ਘੰਟੇ 'ਚ ਤੈਨੂੰ। ਖਾਦਾ ਕੀ ਤੂੰ?
ਇੱਕੋ ਵਾਰੀ ਟਰਾਲੀ ਬਣਦੀ ਆ।
ਆਹੋ।
ਉਹ ਤੇਰਾ ਪਿੰਦਰਾ ਤੂੰ ਜਾਣਿਆ ਉਧਰ ਨਹੀਂ ਵੜਿਆ ਜਾਣਾ, ਅੰਦਰ ਵੜਿਆ ਨਹੀਂ ਜਾਣਾ।
ਹਾਂ, ਆਹੋ ਤੇ ਚੱਲ।
ਹਜ਼ਾਰਾਂ ਤੋਂ ਵੱਧ ਗਿਣਤੀ ਦੇ ਵਿੱਚ ਗਊਆਂ ਉੱਥੇ ਬਾਬਾ ਜੀ ਦੇ ਵਾੜੇ 'ਚ ਰਹਿੰਦੀਆਂ ਆ ਔਰ ਬਹੁਤ ਹੀ ਸ਼ਰਧਾ ਭਾਵਨਾ ਨਾਲ ਸੇਵਾਦਾਰ ਉੱਥੇ ਸੇਵਾ ਕਰਦੇ ਆ।
ਨਹੀਂ।
ਤਕਰੀਬਨ ਸੰਗਤਾਂ ਰੋਜ਼ ਪੱਠੇ ਦੇ ਵੀ ਜਾਂਦੀਆਂ ਔਰ ਬਾਬਾ ਜੀ ਨੇ ਆਪਣੇ ਵੀ ਖੇਤਾਂ ਵਿੱਚ ਪੱਠੇ ਲਾਏ ਆ।
ਹਾਂ ਬੈਠੀ।
ਉਧਰੇ ਉਹ ਜਿੱਧਰ ਬੂਹਾ ਬੰਦ ਉਧਰ ਚਲ ਗਿਆ ਈ। ਆਪਣੇ ਪੈਰ ਚੁੱਕ। ਲਾ ਦੇ, ਲਾ ਦੇ, ਉਹ ਖੁਰਲੀ ਦੇ ਨਾਲ ਲਾ ਉਧਰ ਨੂੰ।
ਪਰੇ ਨੂੰ, ਪਰੇ ਨੂੰ, ਸੱਜੇ ਨੂੰ ਮੋੜ, ਸੱਜੇ ਨੂੰ।
ਹਾਂ, ਮੋੜ ਦੇ, ਮੋੜ ਦੇ ਹੁਣ ਨਾਲ ਨਾਲ ਖੁਰਲੀ ਦੇ।
ਉਹ ਲਈ ਜਾ ਪਰੇ ਨੂੰ।
ਉਹ ਸਿੱਧਾ ਲੈ ਜਾ, ਖੁਰਲੀ ਸੁੱਟ ਦਿੰਦੇ ਆ।
ਐ ਖੁਰਲੀ ਦੇ ਨਾਲ ਨਾਲ ਜਾਣ ਦੇ, ਫਿਰ ਉੱਤੋਂ ਅੱਗਾ ਘੁਮਾ ਲਿਆਈ ਆ, ਸਾਰੀ ਖੁਰਲੀ ਭਰ ਦਿੰਨੇ ਆ।
ਸਿੱਧਾ ਹੀ ਆਣ ਦੇ, ਸਿੱਧਾ ਹੀ। ਗਾਹੋ ਔਰ ਚ ਸੁੱਟ।
ਓਏ ਖੁਰਲੀ 'ਚ ਸੁੱਟ
ਓਏ ਜਿੰਦੇ
ਓ ਜਿੰਦਿਆ, ਖੁਰਲੀ 'ਚ ਸੁੱਟ।
ਪਰੇ ਤੇ ਹੋ,
ਉਹ ਡਰਦਾ ਵੇਲਾ ਕਿ
ਪਰੇ ਹੋ। ਸਾਰੀ ਸੇਵਾ ਹੀ ਆ ਤੇ ਹੁਣ ਦੱਸ।
ਸਾਲੇ ਮੈਂ
ਵੱਛਾ ਕਹੀ ਜਾਂਦਾ ਈ।
ਚੁੱਕ ਲੈਨੇ ਥੱਲੇ ਆਵੇ ਥਾਂ ਲਾਈ ਆ ਹੱਡ ਲਾਗੇ ਬੱਚੀ।
ਉਹਨੂੰ ਫੜਾਈ ਜਾੜਾ ਥੱਲੇ ਆ। ਉਹਦਾ ਸਿਰ ਵੇਖ ਭੇਡੂ ਜੀ ਦਾ। ਨਹੀਂ ਹੁਣ ਉਹ ਜਿਹੜੇ ਆ ਜਿੰਨਾ ਗੁੱਠਿਆ ਨਹੀਂ ਜਾਣ ਡੇ, ਇਹਨਾਂ ਗਾੜੀ ਸੁੱਟ ਇੱਕ ਇੱਕ ਠੱਬੀ।
ਉਹਨੂੰ ਉਹਨੂੰ ਪਾਓ ਓਏ। ਆਹੋ, ਇਸ ਤਰ੍ਹਾਂ ਹੀ ਕਰ।
ਛੱਡ ਪਾਸੇ, ਉਹ ਸਾਈਡ ਤੇ ਵੀਰ।
ਫਿਰ ਵੇਖ ਕਿੱਡੀ ਛੇਤੀ ਡੈਂਦਾ ਹੀ ਉਹ। ਜਾਣ ਦੇ, ਜਾਣ ਦੇ, ਜਾਣ ਦੇ, ਮਿੰਟੋ ਮਿੰਟ ਮਿੰਟੋ ਮਿੰਟ ਬੰਦ ਕਰ ਦੋ।
ਬੰਦ ਕਰ ਦੋ, ਜੇਲ੍ਹ ਬੰਦ ਕਰ ਦੋ।
ਕਿੱਥੇ ਲਾਉਣੇ ਆ? ਉਹ ਉਥੇ ਬਾਬਿਆਂ ਦੇ।
ਉਹ ਵੇ ਯਾਰ ਘੋੜੇ।
ਕਿੱਥੇ ਆ?
ਉਹ ਆ ਇੱਧਰ ਯਾਰ।
ਉਹ ਬੋਲਾਂ ਨੂੰ ਵੀ ਆਂਦੇ ਦੋ ਕੁ ਥੱਬੇ ਲਾ ਦੋ।
ਕੋਲ ਦਰ ਨਹੀਂ ਨਹੀਂ
ਇਹਦਾ ਬੱਚ ਬੜਾ ਮਾੜਾ ਹੁੰਦਾ ਸੀ।
ਨਹੀਂ ਨਹੀਂ ਉਹਨੇ ਕੀ ਵਿਚਾਰੇ ਨੂੰ ਕੁਝ ਕਹਿਣਾ। ਉਹ ਮੁੰਡਾ ਨਾ ਘੱਟ।
ਲੈ ਉਹ ਇਹਨੂੰ ਕਿਹਾ ਈ।
ਤੈਨੂੰ ਮੈਂ ਦੱਸਾਂ ਕਿ ਕਦੀ ਕਿਸੇ ਜੱਟ ਨਾਲ ਰਿਹਾ ਹੋਵੇ ਤੇ ਗੱਲ ਬ- ਇੱਧਰ ਏ। ਨਾ ਨਾ ਪੱਠੇ ਪਾਉਣ ਦਾ ਤਰੀਕਾ ਤੈਨੂੰ ਦੱਸਾਂ ਕਦੀ ਤਾਂ। ਬਚਿੱਤਰ ਦਾ ਪਾਪਾ ਵਿਚਾਰਾ ਮਰ ਗਿਆ ਝਿੰਮੇ ਨੂੰ ਸਮਝਾਉਂਦਾ ਬਾਬਾ ਹੀ ਪਾ ਦਿੰਦੇ ਆ।
ਹਾਂਜੀ। ਆ ਸਾਰੀ ਰਾਤ ਗੁਣ ਗਾਊਗੀ ਹੁਣ।
ਚੱਲ ਇਹਨੂੰ ਕਰੀਦਾ ਹੁੰਦਾ ਐ।
ਊਂਠਣੀ ਆ, ਊਂਠਣੀ ਓਏ ਵਿਚਾਰੀ ਗਰੀਬ।
ਹਾਂ, ਇਦਾਂ।
baba Pala Singh ji ਗਊਆਂ ਵਾਲਿਆਂ ਦੀ ਯਾਦ ਦੇ ਵਿੱਚ ਬਣਿਆ ਇਹ ਗੁਰਦੁਆਰਾ ਬਾਬਾ ਬਕਾਲਾ ਨੇੜੇ ਰਈਆ ਵਿਖੇ ਸਥਿਤ ਆ ਔਰ ਬਹੁਤ ਹੀ ਵਧੀਆ ਪ੍ਰਬੰਧ ਆ ਇੱਥੇ। ਪਸ਼ੂਆਂ ਦੀ ਸੇਵਾ ਹੁੰਦੀ ਆ, ਘੋੜੇ ਰੱਖੇ ਆ, ਊਂਠ ਆ, ਗਊਆਂ ਆ। ਟਰਾਲੀ 'ਚੋਂ ਪੱਠੇ ਲਾਹੁਣ ਤੋਂ ਬਾਅਦ ਅਸੀਂ ਬਾਬਾ ਬਕਾਲਾ ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਗਏ। ਪਹਿਲਾਂ ਇਸ਼ਨਾਨ ਪਾਣੀ ਕੀਤਾ, ਫਿਰ ਦਰਸ਼ਨ ਕੀਤੇ, ਫਿਰ ਲੰਗਰ ਛਕਿਆ, ਫਿਰ ਸ਼ਾਮ ਨੂੰ ਆਪਣੇ ਘਰ ਇੰਡੀਆ ਆ ਗਏ ਵਾਪਸ।
ਕਹਿਰ ਕਰਾਤੀ ਓ। ਚੱਲ ਹੁਣ ਗਿੱਲਾ ਹੋ ਗਿਆ, ਇੱਧਰ ਲਿਆ।
ਸਾਲੇ ਰੋਣ ਬਾਜੀ ਬਾਜੀ।
ਤੈਨੂੰ ਤੇ ਦੇਣਾ ਨਹੀਂ ਨਾ ਤੌਲੀਆ।
ਮੈਂ ਵੀ ਕਰਨਾ ਹੁਣ।
ਤੈਨੂੰ ਦੇ ਤਾ ਤੇ ਮੁੜ ਕੇ ਤਾਂ ਪੂੰਝਣ ਜੋਗਾ ਵੀ ਨਹੀਂ ਰਹਿਣਾ ਉਹ। ਇਹਨੂੰ ਦੇ ਦਾ ਤੌਲੀਆ ਤੇ ਛੱਡ ਕੇ। ਡਾਕਟਰ ਆਂਦਾ ਆਪਣਾ ਤੌਲੀਆ ਮੈਨੂੰ ਦੇ। ਕੌਣ? ਤੈਨੂੰ ਨਾ ਲੈ ਵੀ ਪਾ ਦੇਣੀ ਸਾਲੇ ਨੇ। ਸਿੱਧਾ ਹੀ ਆਉਣ ਦੇਣ।